ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹੰਸ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਐਸਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਦਿਲਪ੍ਰੀਤ ਸਿੰਘ ਆਈਪੀਐਸ, ਕਪਤਾਨ ਪੁਲਿਸ ਸ਼ਹਿਰੀ ਅਤੇ ਸ਼੍ਰੀ ਹਰਮਨ ਸਿੰਘ ਬੱਲ ਪੀਸੀਐਸ, ਉਪ ਕਪਤਾਨ ਪੁਲਿਸ ਸਿਟੀ 2 ਜ਼ਿਲ੍ਹਾ ਐਸਏਐਸ ਨਗਰ ਜੀ ਦੀ ਰਹਿਨੁਮਾਈ ਹੇਠ ਇੰਸਪੈਕਟਰ ਸਤਵਿੰਦਰ ਸਿੰਘ, ਮੁੱਖ ਅਫਸਰ ਥਾਣਾ IT city ਸਮੇਤ ਪੁਲਿਸ ਪਾਰਟੀ ਦੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ 145 ਮਿਤੀ 18/10/2025 ਦੀ ਅਧੀਨ ਧਾਰਾ 331/14, 305 ਏ ਬੀਐਨਐਸ ਥਾਣਾ IT city Mohali ਖਿਲਾਫ ਨਾਮਾਲੂਮ ਵਿਅਕਤੀਆਂ ਦੇ ਦਰਜ ਰਜਿਸਟਰ ਕੀਤਾ ਗਿਆ ਸੀ। ਪੜਤਾਲ ਕਰਦੇ ਹੋਏ ਉਕਤ ਮੁਕੱਦਮੇ ਵਿੱਚ ਰਮੇਸ਼ ਬਹਾਦਰ ਪੁੱਤਰ ਦਿਲ ਬਹਾਦਰ, ਵਾਸੀ ਪਿੰਡ ਨਰਾਇਣਪੁਰ, ਨੇੜੇ ਸਰਕਾਰੀ ਸਕੂਲ, ਥਾਣਾ ਨਰਾਇਣਪੁਰ, ਜ਼ਿਲ੍ਹਾ ਦੰਗ ਨੇਪਾਲ, ਹਾਲ ਵਾਸੀ ਮਕਾਨ ਨੰਬਰ 230, ਸੈਕਟਰ 82, ਥਾਣਾ IT city, ਜ਼ਿਲ੍ਹਾ ਐਸਐਸ ਨਗਰ ਅਤੇ ਦੀਪਕ ਪੁੱਤਰ ਵੀਰ ਬਹਾਦਰ, ਵਾਸੀ ਪਿੰਡ ਗੁਰਾਏ, ਜ਼ਿਲ੍ਹਾ ਦੰਗ ਨੇਪਾਲ, ਹਾਲ ਵਾਸੀ ਕਿਰਾਏਦਾਰ, ਨੇੜੇ ਸਵਾਗਤ ਹੋਟਲ ਮੋਲੀ ਵੈਦਵਾਨ, ਸੈਕਟਰ 80, ਥਾਣਾ IT city, ਜ਼ਿਲ੍ਹਾ ਐਸਐਸ ਨਗਰ ਨੂੰ ਮਿਤੀ 4/11/2025 ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਕਤ ਮੁਕੱਦਮੇ ਵਿੱਚ ਦੋਸ਼ੀਆਂ ਪਾਸੋਂ ਦੋ ਐਕਟਿਵਾ, ਚਾਰ ਇਨਵਰਟਰ ਬੈਟਰੀਆਂ ਅਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਉਕਤ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਦੋਸ਼ੀਆਂ ਪਾਸੋਂ ਦੌਰਾਨੇ ਪੁੱਛ ਗਿੱਛ ਹੋਰ ਵੀ ਅਹਿਮ ਸੁਰਾਗ ਲੱਗਣ ਅਤੇ ਰਿਕਵਰੀ ਹੋਣ ਦੀ ਸੰਭਾਵਨਾ ਹੈ।
ਬੇਸਿਕਲੀ ਸਾਡੇ 82 ਦੇ ਵਿੱਚ ਨਾ ਕਾਫੀ 82 ਦੇ ਐਰੋ ਸਿਟੀ, IT city ਦੇ ਵਿੱਚ ਕਈ ਸ਼ੋਰੂਮਾਂ ਦੇ ਵਿੱਚੋਂ ਕਈ ਚੋਰੀਆਂ ਹੋ ਰਹੀਆਂ ਸੀ ਪਿਛਲੇ ਦਿਨਾਂ ਦੇ ਵਿੱਚ। ਉਹਦੇ ਵਿੱਚ IT city ਨੂੰ ਬੜੀ ਵਧੀਆ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅਸੀਂ ਦੋ ਮੁਲਜ਼ਮ ਫੜੇ ਆ, ਰਮੇਸ਼ ਬਹਾਦਰ ਸਨ of ਦਿਲ ਬਹਾਦਰ, ਜੋ ਕਿ ਨੇਪਾਲ ਦੇ ਰਹਿਣ ਵਾਲੇ ਆ, ਤੇ ਇੱਕ ਹੈਗਾ ਦੀਪਕ ਪੁੱਤਰ ਵੀਰ ਬਹਾਦਰ, ਇਹ ਵੀ ਨੇਪਾਲ ਦਾ ਹੈ। ਇਹ ਸੈਕਟਰ 80 ਮੌਲੀ ਵੈਦਵਾਨ ਦੇ ਵਿੱਚ ਹਾਲ ਕਿਰਾਏ 'ਤੇ ਸੀਗਾ। ਇਹ ਦੋਵਾਂ ਕੋ ਇਹ ਏਅਰਪੋਰਟ ਵੱਲੋਂ ਆ ਰਹੇ ਸੀਗੇ ਤੇ ਜਦੋਂ ਇਹ ਪੁਲਿਸ ਪਾਰਟੀ ਨੂੰ ਵੇਖ ਕੇ ਤੇ ਇਹਨਾਂ ਦੇ ਸਕੂਟੀ ਤੇ ਆ ਰਹੇ, ਜਦੋਂ ਚੈਕਿੰਗ ਦੌਰਾਨ ਪੁਲਿਸ ਨੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਹਦੇ ਵਿੱਚ ਅਮਿਤ ਖੰਨਾ, ਜਿਹੜਾ ਕਿ ਕੰਪਲੇਨੈਂਟ ਹੈ, ਜਿਹਦੇ ਚੋਰੀ ਹੋਈ ਸੀਗੀ, ਉਹਦੇ ਵਿੱਚ ਉਹ FIR number 145 dated 18/10/25 under section 331 ਦੀ 4, 305 ਦੀ ਏ BNS ਥਾਣਾ IT city ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ ਤੇ ਹੋਰ ਵੀ ਚੋਰੀਆਂ ਸੀ ਜਿਹੜੀਆਂ ਕਿ ਇਹਨਾਂ ਕੋਲ ਰਿਕਵਰ ਕਰਾਈਆਂ, ਅਰੈਸਟ ਕੀਤੇ ਹੈ। ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋਲ ਦੋ ਸਕੂਟਰੀਆਂ ਵੀ ਸਾਨੂੰ ਮਿਲੀਆਂ ਜਿਹਦੇ ਤੇ ਇਹ ਵਾਰਦਾਤ ਕਰਦੇ ਸੀ।
ਕਿੰਨੇ ਦੀ ਚੋਰੀ ਸੀ, ਕਿੰਨਾ ਜਿਹੜਾ ਸਮਾਨ ਲੈ ਕੇ ਗਏ ਜੀ, ਜਿਹੜੀ ਖਾਸੀ
ਇਹ ਇਹਦੇ ਤੇ ਅੱਡ ਅੱਡ ਮੁਕੱਦਮਿਆਂ ਦੀ ਅੱਡ ਅੱਡ ਚੋਰੀਆਂ ਤੇ ਜਿੰਨੇ ਜਿੰਨੇ ਵੀ ਹੈਗੀ ਸੀਗੀ ਉਹਦੇ ਤੇ ਅਸੀਂ ਟੋਟਲ ਰਿਕਵਰ ਕੀਤੀਆਂ ਜੀ।
ਇਹ ਸਰ, ਇਹ ਸ਼ੋਰੂਮਾਂ ਤੋਂ ਚੋਰੀਆਂ ਕਰਦੇ ਨੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਕੀ ਕਿਵੇਂ ਕਰਦੇ ਨੇ?
ਇਹ ਬੇਸਿਕਲੀ ਦਿਨੇ ਰੈਕੀ ਕਰਦੇ ਸੀਗੇ ਤੇ ਰਾਤ ਨੂੰ ਫਿਰ ਇਹ ਟਾਰਗੇਟ ਕਰਦੇ ਸੀਗੇ। ਲੇਟ ਨਾਈਟ ਵੀ ਕਰਦੇ ਸੀਗੇ ਕਈ ਵਾਰ, ਮਤਲਬ 11-12 ਵਜੇ ਤੋਂ ਬਾਅਦ ਵੀ, ਪਰ ਕਈ 2-3 ਵਜੇ ਤੋਂ ਬਾਅਦ ਵੀ ਕਰਦੇ।
ਇਹ ਮਤਲਬ ਨੇਪਾਲੀ ਨੇ?
ਇਹਦਾ ਨੇਪਾਲੀ ਆ, ਉੱਥੇ ਨੌਕਰ ਸੀਗਾ, ਇਹ ਜਾਣਕਾਰੀ ਮਿਲੀ ਹੈ।
ਇਹ ਬੇਸਿਕਲੀ ਇਹਨਾਂ ਦਾ ਕੰਮ ਕੀ ਸੀਗਾ ਵੀ ਇਹ ਆਪਣਾ ਇਹਨਾਂ ਦਾ ਬੇਸਿਕਲੀ ਪਿਛਲੇ ਮਹੀਨੇ ਡੇਢ ਤੋਂ ਪਹਿਲਾਂ ਤੇ ਕੰਮਕਾਜ ਕਰਦੇ ਸੀਗੇ ਦਿਹਾੜੀ ਦੱਪੇ ਦਾ, ਪਰ ਪਿਛਲੇ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਹੀ ਇਹ ਚੋਰੀਆਂ ਦੇ ਮਤਲਬ ਆਪਣਾ ਖਾ ਪੀ ਲੈਂਦੇ ਸੀਗੇ ਤੇ ਇਹ ਨਸ਼ਾ ਵਗੈਰਾ ਵੀ ਕਰਦੇ ਸੀਗੇ, ਜਿਹੜਾ ਇਹਦੇ ਤੋਂ ਜੋ ਵੱਟਦੇ ਸੀਗੇ ਉਹਦੇ ਆਪਣੇ ਉਹਦੇ ਤੇ ਨਸ਼ਾ ਵਗੈਰਾ ਵੀ।
ਇਹ ਸਿਰਫ ਦੋ ਹੀ ਜਾਣੇ ਨੇ ਜਾਂ ਇਹਨਾਂ ਦੇ ਨਾਲ ਕੋਈ ਹੋਰ ਵੀ ਲੋਕ ਸ਼ਾਮਲ ਨੇ ਜੀ?
ਇਹ ਅਜੇ ਫਿਲਹਾਲ ਦੀ ਤਫਤੀਸ਼ ਤੋਂ ਦੋ ਹੀ ਹੈ, ਪਰ ਅਸੀਂ ਇਹਦੇ ਵਿੱਚ ਇਹ ਵੀ ਹੈ ਵੀ ਜਿੱਦਾਂ ਕੋ ਅੱਗੇ ਮਾਲ ਵੇਚਿਆ ਵੀ ਹੋਊਗਾ, ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰਾਂਗੇ।
ਕੋਈ ਹਿਸਟਰੀ ਸ਼ੀਟ ਹੈਗੀ ਜੀ ਇਹਨਾਂ ਦੀ ਕੋਈ ਪਿੱਛੇ ਤੋਂ?
ਇਹ ਅਜੇ ਫਿਲਹਾਲ ਐਂਟੀਸੀਡੈਂਟਸ ਅਸੀਂ ਅਜੇ ਫੜੇ ਆ ਤੇ ਇਹਨਾਂ ਦਾ ਐਂਟੀਸੀਡੈਂਟਸ ਵੈਰੀਫਾਈ ਪਿੱਛੋਂ ਨੇਪਾਲ ਤੋਂ ਵੀ ਕਰਾਵਾਂਗੇ ਅਸੀਂ ਇੱਥੇ ਵਾਲੇ, ਕਿਉਂਕਿ ਇਹ ਬੰਦੇ ਆਮ ਬਹੁਤ ਆਪਣੇ ਆਪ 'ਚ ਚਾਤਰ ਹੁੰਦੇ ਆ, ਕਿਉਂਕਿ ਥੋੜ੍ਹੇ ਦਿਨਾਂ ਬਾਅਦ ਇਹ ਬਦਲ ਲੈਂਦੇ ਆ ਤੇ ਆਪਾਂ ਵੈਰੀਫਿਕੇਸ਼ਨ ਵੀ ਨਹੀਂ ਕਰਾਉਂਦੇ ਕਈ ਬੰਦੇ ਵੀ ਚੱਲ ਯਾਰ ਇਹ ਥੋੜ੍ਹੇ ਦਿਨਾਂ ਦੀ ਆਏ ਹੈ। ਜੋ ਕਿ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਵੀ ਹਰ ਜਿਹੜਾ ਵੀ ਕੋਈ ਕਿਰਾਏਦਾਰ ਆਉਂਦਾ ਹੈ, ਮਤਲਬ ਮਕਾਨ ਮਾਲਕ ਨੂੰ ਆਪਣੇ ਥੋੜ੍ਹੇ ਜਿਹੇ ਲਾਲਚ ਪਿੱਛੇ, ਲਾਲਚ ਵੀ ਕਹਿ ਸਕਦੇ ਹਾਂ ਜਾਂ ਆਪਣੇ ਕਿਰਾਏ ਪਿੱਛੇ, ਇਹ ਨਹੀਂ ਬਿਨਾਂ ਵੈਰੀਫਿਕੇਸ਼ਨ ਤੋਂ ਤੁਹਾਨੂੰ ਕੋਈ ਵੀ ਨੌਕਰ ਜਾਂ ਹੋਰ ਨਹੀਂ ਰੱਖਣਾ ਚਾਹੀਦਾ।
ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ?
ਹਾਂਜੀ, ਬਿਲਕੁਲ ਜੀ, ਜਿਹੜੇ ਬੰਦਿਆਂ ਨੇ ਇਹਨਾਂ ਨੂੰ ਜੇਕਰ ਪਰਮਾਨੈਂਟ ਰੱਖਿਆ ਹੋਊਗਾ ਤੇ ਉਹਨਾਂ ਤੇ ਅਸੀਂ ਐਕਸ਼ਨ ਲਵਾਂਗੇ।
ਪੁਲਿਸ ਰਿਮਾਂਡ, ਸਰ, ਪੁਲਿਸ ਰਿਮਾਂਡ ਬਾਰੇ ਵੀ ਦੱਸ ਦਿਓ।
ਦੋ ਦਿਨ ਦਾ।
Police remand.
2 ਦਿਨ ਦਾ ਪੁਲਿਸ ਰਿਮਾਂਡ ਹੈ।
ਠੀਕ ਹੈ।
ਸਰ, ਇੱਕ ਚੀਜ਼ ਇਹਦੇ ਚ ਹੋਰ ਸੁਣਨ ਨੂੰ ਆਈ ਸੀ ਕਿ ਵੀ ਇਹ ਜ਼ਿਆਦਾਤਰ ਬਿਜਲੀ ਨੇ ਜਿਹੜੀਆਂ ਦੁਕਾਨਾਂ ਨੂੰ ਟਾਰਗੇਟ ਕਰਕੇ, ਤਾਂਬਾ ਵਗੈਰਾ ਉੱਥੇ ਕਾਫੀ ਮਹਿੰਗਾ ਵੇਚਦਾ ਸੀ, ਇਹ ਵੀ ਗੱਲ?
ਇਹ ਬੇਸਿਕਲੀ ਕੀ ਹੈ ਜੀ ਵੀ ਜਿਹੜੇ ਹੁੰਦੇ ਆ ਏਸੀ ਨੂੰ ਟਾਰਗੇਟ ਜ਼ਿਆਦਾ ਕਰਦੇ ਆ, ਜਿਹਦੇ 'ਚ ਏਸੀ ਦੀ ਜਿਹੜੀ ਪਾਈਪਲਾਈਨ ਜਿਹੜੀ ਪਾਉਂਦੇ ਆ ਉਹ ਤਾਂਬੇ ਦੀ ਹੁੰਦੀ ਹੈ ਤੇ ਇਹ ਮਤਲਬ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ ਮਤਲਬ ਕਿਸੇ ਬੰਦੇ ਦੀ ਵੱਡੇ ਵੱਡੇ ਕੰਪਨੀਆਂ ਦੇ ਵੀ ਨੁਕਸਾਨ ਕਰਦੇ ਆ।
ਠੀਕ ਹੈ ਜੀ, thank you.